novel-ਗਗਨ ਦਮਾਮਾ ਬਾਜਿਆ(ਲੇਖਕ-ਨਾਨਕ ਸਿੰਘ)Part-11। ਅੰਨ੍ਹੀ ਹਨੇਰੀ ਰਾਤ, ਹੱਥ 'ਤੇ ਹੱਥ ਮਾਰਿਆਂ ਨਾ ਦਿਸੇ। ਹਰ ਪਾਸੇ ਮੌਤ ਵਰਗਾ ਸੰਨਾਟਾ, ਜਿਸ ਨੂੰ ਤੋੜ ਰਹੀ ਸੀ ਕਿਸੇ-ਕਿਸੇ ਵੇਲੇ ਕਿਸੇ ਪੰਛੀ ਦੀ ਨਿਰਦਈ ਚੂਕ ਜਾਂ ਦੂਰ-ਦੁਰਾਡੇ ਕਿਸੇ ਕੁੱਤੇ ਦੀ ਬੌਂ-ਬੌਂ। ਮੋਤੀ ਵਾਹੋ-ਦਾਹੀ ਤੁਰਿਆ ਜਾ ਰਿਹਾ ਸੀ, ਇੰਜ ਹੀ ਭਿਆਣਾ ਹੋ ਕੇ ਜਿਵੇਂ ਕੋਈ ਵਾਹਰ ਉਸ ਦੇ ਮਗਰ ਲੱਗੀ ਆ ਰਹੀ ਹੋ। ਕਿਤੇ ਡੱਬ-ਖੱਬਲ ਦੀਆਂ ਤੜਾਂ ਨੂੰ ਲਤਾੜਦਾ ਹੋਇਆ, ਕਿਤੇ ਉੱਚੇ ਸਰਕੜੇ ਵਿੱਚ ਦੀ ਰਾਹ ਬਣਾਂਦਾ ਹੋਇਆ ਤੇ ਕਿਤੇ ਮਿਟਕਾਲੀ ਕੱਚੀ ਸੜਕ ਦੇ ਮਿੱਟੀ-ਘੱਟੇ ਉੱਤੇ ਪੈੜਾਂ ਬਣਾਂਦਾ ਹੋਇਆ। ਮੁੜ੍ਹਕੇ ਨਾਲ ਗੜੁੱਚ ਹੋਣ 'ਤੇ ਵੀ ਅੰਦਰਲੇ ਕਿਸੇ ਪਾਲੇ ਨੇ ਉਸ ਨੂੰ ਕਾਂਬਾ ਜਿਹਾ ਛੇੜਿਆ ਹੋਇਆ ਸੀ। ਇਹ ਮੈਂ ਕੀ ਕਰ ਬੈਠਾ? ਕੀ ਹੋ ਗਿਆ ਮੇਰੀ ਮੱਤ ਨੂੰ? ਐਡੀ ਵਾਹਿਯਾਤੀ, ਐਡਾ ਵਹਿਸ਼ੀਪਣਾ! ਕੀ ਵਿਗਾੜਿਆ ਸੀ ਮਾਂ ਨੇ ਮੇਰਾ? ਕਿਹੜੀ ਗੁਲਾਮੀ ਕੀਤੀ ਸੀ ਰਾਣੋ ਨੇ ਮੇਰੀ? ਹੇ ਰੱਬ ਜੀ, ਇਹ ਮੈਥੋਂ ਕੀ ਅਨਰਥ ਹੋ ਗਿਆ? ਲੱਤਾਂ ਮੋਤੀ ਦੀਆਂ ਜਿਵੇਂ ਕਾਠ ਦੀਆਂ ਤੇ ਕਦਮ ਪੱਥਰ ਵਰਗੇ ਬੋਝਲ ਹੋ ਰਹੇ ਸਨ ਅਗਾਂਹ ਤੁਰਨ ਤੋਂ ਇੱਕਦਮ ਆਰੀ। ਪਰ ਮੋਤੀ ਇਹਨਾਂ ਨੂੰ ਸਾਰੇ ਜ਼ੋਰ ਨਾਲ ਘੜੀਸੀ ਜਾ ਰਿਹਾ ਸੀ। ਪਰ ਮੈਂ ਜਾ ਕਿੱਧਰ ਰਿਹਾ ਹਾਂ? ਮਾਂ ਦਾ ਕੀ ਬਣਿਆ ਹੋਵੇਗਾ? ਕਿਤੇ, ਕਿਤੇ ਉਵੇਂ ਡਿੱਗੀ-ਡਿੱਗੀ ਦਮ ਤਾਂ ਨਾ ਤੋੜ ਦੇਵੇ? ਤੇ ਰਾਣੋ! ਮੇਰਿਆ ਰੱਬਾ, ਇਹ, ਇਹ ਮੈਂ ਕੀ ਕਰ ਬੈਠਾ? ਕਿਉਂ ਮੇਰੀ ਹੋਸ਼ ਮਾਰੀ ਗਈ? ਕਾਠ ਦੀਆਂ ਥੰਮੀਆਂ ਵਰਗੀਆਂ ਲੱਤਾਂ ਨੂੰ ਬਦੋ-ਬਦੀ ਖਿਲਾਰਨ ਤੇ ਤੋਰਨ ਦਾ ਯਤਨ ਕਰਦਾ ਹੋਇਆ ਮੋਤੀ ਬਰਾਬਰ ਕੀ, ਕਿਉਂ, ਕਿੱਧਰ, ਕਿੰਜ ਸਿਰਲੇਖਾਂ ਹੇਠ ਆਪਣੇ ਆਪ ਪਾਸੋਂ ਪੁੱਛੀ ਚਲਾ ਜਾ ਰਿਹਾ ਸੀ ਤੇ ਪੁੱਛੀ ਹੀ ਚਲਾ ਜਾ ਰਿਹਾ ਸੀ। ਪਰ ਆਪਣੇ ਕਿਸੇ ਵੀ ਪ੍ਰਸ਼ਨ ਦਾ ਉੱਤਰ ਉਸ ਨੂੰ ਆਪਣੇ ਆਪੋ ਪਾਸੋਂ ਨਹੀਂ ਸੀ ਮਿਲ ਰਿਹਾ। ਸਾਹਮਣਿਓਂ ਆ ਰਹੀ ਹਵਾ ਦਾ ਇੱਕ ਤੇਜ਼ ਪੋਲਾ ਥੱਪੜ ਵਾਂਗ ਉਸ ਦੇ ਚਿਹਰੇ 'ਤੇ ਆ ਵੱਜਾ ਤੇ ਇਸ ਥੱਪੜ ਨੇ ਜਿਵੇਂ ਉਸ ਦੀ ਨੀਂਦਰ ਜਿਹੀ ਖੋਲ੍ਹ ਦਿੱਤੀ। ਉਹ ਉਹਨਾਂ ਹੀ ਕਦਮਾਂ 'ਤੇ ਰੁਕ ਗਿਆ। ਖੜ੍ਹਿਆਂ-ਖੜ੍ਹਿਆਂ ਉਸ ਨੇ ਇੱਧਰ-ਉੱਧਰ ਗਿੱਚੀ ਭੁਮਾ ਕੇ ਆਲੇ-ਦੁਆਲੇ ਝਾਕਿਆ। ਫਿਰ ਉਸ ਦੀਆਂ ਅੱਖਾਂ ਉਤਾਂਹ ਉੱਠ ਕੇ ਅਕਾਸ਼ ਵਿੱਚ ਤਾਰਿਆਂ ਉੱਤੇ ਜਾ ਟਿਕੀਆਂ। ਉਸ ਨੂੰ ਲੱਗਾ ਜਿਵੇਂ ਤਾਰੇ ਹੇਠਾਂ ਨੂੰ ਉਤਰਦੇ ਆ ਰਹੇ ਨੇ, ਠੀਕ ਉਸੇ ਦੀ ਸੇਧ ਵੱਲ। ਉਸ ਨੂੰ ਡਰ ਜਿਹਾ ਆਉਣ ਲੱਗਾ, ਇਹ ਤਾਰਿਆਂ ਦਾ ਵੱਗ ਜਿਹਾ ਜੇ ਮੇਰੇ ਉੱਤੇ ਆ ਡਿੱਗਾ, ਜੇ ਮੈਂ ਇਹਨਾਂ ਦੇ ਭਾਰ ਹੇਠ ਦੱਬ ਕੇ ਮਰ ਗਿਆ। ਉਸ ਅੱਖਾਂ ਮੀਟ ਲਈਆਂ। ਝੱਟ ਕੁ ਮਗਰੋਂ ਜਦੋਂ ਦੁਬਾਰਾ ਅੱਖਾਂ ਖੋਲ੍ਹ ਉਤਾਂਹ ਤੱਕਿਆ ਤਾਂ ਉਸ ਨੂੰ ਨਿਰਾ-ਪੁਰਾ ਇਹ ਆਪਣੇ ਮਨ ਦਾ ਵਹਿਮ ਜਾਪਿਆ। ਕੋਈ ਵੀ ਤਾਰਾ ਉਸ ਵੱਲ ਨਹੀਂ ਸੀ ਆ ਰਿਹਾ। ਕਿਤੇ ਮੇਰਾ ਦਿਮਾਗ ਤਾਂ ਨਹੀਂ ਹਿੱਲ ਗਿਆ? ਕਿਤੇ ਮੈਂ ਪਾਗਲ ਤਾਂ ਨਹੀਂ ਹੁੰਦਾ ਜਾ ਰਿਹਾ? ਸ਼ਾਇਦ ਹਿੱਲ ਹੀ ਗਿਆ ਮੇਰਾ ਦਿਮਾਗ, ਸ਼ਾਇਦ ਹੁੰਦਾ ਹੀ ਜਾ ਰਿਹਾ ਹਾਂ ਮੈਂ ਪਾਗਲ। ਨਹੀਂ ਤਾਂ ਹੋਰ ਐਵੇਂ ਕੁੱਟ ਕੱਢਿਆ ਮੈਂ ਉਹਨਾਂ ਦੋਹਾਂ ਵਿਚਾਰਿਆਂ ਨੂੰ। ਚੋਖਾ ਚਿਰ ਖੜ੍ਹੇ ਰਹਿਣ ਕਰਕੇ ਜਦ ਉਸ ਨੂੰ ਲੱਤਾਂ ਵਿੱਚ ਕੀੜੀਆਂ ਤੁਰਦੀਆਂ ਤੇ ਪੈਰ ਸੌਂਦੇ ਜਾਂਦੇ ਜਾਪੇ ਤਾਂ ਕਦੀ ਸੱਜਾ ਤੇ ਕਦੀ ਖੱਬਾ ਪੈਰ ਚੁੱਕਦਾ ਲੱਤਾਂ ਨੂੰ ਧੂਖ ਕੱਢਣ ਲੱਗਾ। ਕਿਤੇ ਕਿਰਿਆ ਵਿਚਾਲੇ ਉਸ ਨੇ ਵਾਪਸ ਮੁੜਨ ਲਈ ਕਦਮ ਪਿਛਾਂਹ ਪਰਤਾਏ ਤੇ ਜਿੱਧਰੋਂ ਆ ਰਿਹਾ ਸੀ, ਉਸੇ ਰੁਖ਼ ਹੋ ਤੁਰਿਆ, ਇਹ ਸੋਚਦਾ ਹੋਇਆ। ਤਾਂ ਕਿਹੜੀ ਆਖ਼ਰ ਆ ਗਈ ਕਿਤੇ। ਬੰਦੇ ਤੋਂ ਭੁੱਲਾਂ-ਚੁੱਕਾਂ ਹੁੰਦੀਆਂ ਈ ਰਹਿੰਦੀਆਂ ਨੇ ਕਿ। ਕੋਈ ਕਿਸੇ ਨੇ ਫਾਹਾ ਥੋੜ੍ਹਾ ਦੇਣਾ ਏ ਮੈਨੂੰ। ਨਾਲੇ ਮਾਂ-ਪੁੱਤਰਾਂ ਦੀ ਕਾਹਦੀ ਲੜਾਈ? ਪਰ ਰਾਣੋ। ਜਿਉਂ ਹੀ ਉਸ ਦਾ ਵਿਚਾਰਧਾਰਾ ਵਿਚਾਲੇ ਇਹ ਦੋ ਅੱਖਰਾ ਨਾਉਂ ਆਇਆ ਤਾਂ ਤੁਰਦੇ-ਤੁਰਦੇ ਦੇ ਕਦਮ ਜਿਵੇਂ ਧਰਤੀ ਨਾਲ ਸਿਉਂਤੇ ਗਏ। ਰਾਣੋ! ਹਾਂ, ਰਾਣੋ ਦਾ ਹੀ ਤਾਂ ਸਭ ਤੋਂ ਵੱਡੀ ਸਮੱਸਿਆ ਏ। ਉਦੋਂ ਉਸ ਵੇਲੇ ਰਾਣੋ ਦੀ ਮਾਂ ਵੀ ਤਾਂ ਆ ਪਹੁੰਚੀ ਸੀ ਸ਼ਾਇਦ। ਸ਼ਾਇਦ ਕੀ, ਸੱਚੀਂ-ਮੁੱਚੀਂ। ਤਾਂ ਕੀ ਰਾਣੋ ਨੇ ਉਸ ਤੋਂ ਪਹਿਲਾਂ ਵਾਲੀ ਉਹ ਗੱਲ ਨਹੀਂ ਸੀ ਦੱਸੀ ਆਪਣੀ ਮਾਂ ਨੂੰ? ਸ਼ਾਇਦ ਨਹੀਂ ਹੀ ਦੱਸੀ ਹੋਵੇਗੀ ਸੋ। ਸ਼ਾਇਦ ਕੀ, ਯਕੀਨਨ। ਜੇ ਘਰ ਜਾ ਕੇ ਉਸ ਨੇ ਦੱਸ ਦਿੱਤੀ ਹੋਈ ਤਾਂ ਵਿਹਾਸ਼ੀਪਣੇ ਦੀ ਉਹ ਕਰਤੂਤ ਤਾਂ ਜ਼ਰੂਰ ਹੀ ਉਸ ਦੀ ਮਾਂ ਉਸ ਵੇਲੇ ਸਾਡੇ ਘਰ ਪਹੁੰਚ ਕੇ ਹੰਗਾਮਾ ਮਚਾ ਦਿੰਦੀ। ਬੇਬੇ ਨੇ ਜੇ ਇਸ ਬਾਰੇ ਉੱਕਾ ਕੁਝ ਨਹੀਂ ਸੀ ਕਿਹਾ ਤਾਂ ਮੈਨੂੰ ਤਾਂ ਸਰਪਰ ਇਹੋ ਗੱਲ ਐ, ਰਾਣੋ ਅੰਦਰੇ-ਅੰਦਰ ਪੀ ਗਈ ਹੋਵੇਗੀ ਉਸ ਹੋਈ ਬੀਤੀ ਨੂੰ। ਪਰ ਉਹ ਜਿਹੜੀ ਦੂਜੀ ਵੇਰ ਮੈਂ ਰਾਣੋ ਨਾਲ ਜ਼ਿਆਦਤੀ ਕਰ ਬੈਠਾ ਸਾਂ, ਉਹ ਤਾਂ ਉਸ ਦੀ ਮਾਂ ਨੇ ਆਪਣੀਆਂ ਅੱਖਾਂ ਨਾਲ ਵੇਖ ਲਈ ਏ। ਤੇ ਫੇਰ? ਉਵੇਂ ਹੀ ਖੜ੍ਹਾ-ਖੜ੍ਹਾ ਮੋਤੀ ਸੋਚ ਰਿਹਾ ਸੀ, ਫੇਰ ਹੋਰ ਕੀ? ਹੋਸ਼ ਦੀ ਹਾਲਤ ਵਿੱਚ, ਭਾਵੇਂ ਬੇਹੋਸ਼ੀ ਦੀ ਹਾਲਤ ਵਿੱਚ ਡਿੱਗੀ ਪਈ ਧੀ ਨੂੰ ਕਲਾਮੇ ਵਿੱਚ ਭਰ ਕੇ ਲੈ ਗਈ ਹੋਵੇਗੀ ਉਹ ਤੇ ਘਰ ਜਾਂਦਿਆਂ ਹੀ ਗਲਾ ਪਾੜ-ਪਾੜ ਕੇ ਚਿੱਲਾਉਣਾ ਸ਼ੁਰੂ ਕਰ ਦਿੱਤਾ ਹੋਵੇਗਾ ਤੇ ਫੇਰ ਘੜੀ ਪਲ ਵਿੱਚ ਉਸ ਦਾ ਵਿਹੜਾ ਭਰ ਘੱਤਿਆ ਹੋਵੇਗਾ ਸਾਊਆਂ ਸੁਆਣੀਆਂ ਨਾਲ। ਤਦ ਹਰ ਕਿਸੇ ਅੱਗੇ ਰਾਣੋ ਦੀ ਮਾਂ ਫੋਲਣੇ ਫੋਲਣ ਲੱਗ ਪਈ ਹੋਵੇਗੀ, ਰੋਂਦਿਆਂ-ਰੋਂਦਿਆਂ, ਬੁਸਕਦਿਆਂ-ਬੁਸਕਦਿਆਂ। ਸੁਣਨ ਵਾਲੇ ਹੱਕੇ-ਬੱਕੇ ਰਹਿ ਗਏ ਹੋਣਗੇ। ਤਦ ਜੰਗਲ ਦੀ ਅੱਗ ਵਾਂਗ ਸਾਰੀ ਬਸਤੀ ਵਿੱਚ ਫੈਲ ਗਈ ਹੋਵੇਗੀ ਮੇਰੀ ਕਰਤੂਤ ਦੀ ਕਹਾਣੀ। ਤਦ ਹਰ ਕੋਈ ਮੇਰੀ ਰੱਤ ਲਾਹਣ 'ਤੇ ਉਤਾਰੂ ਹੋ ਗਿਆ ਹੋਵੇਗਾ, ਜਿਹੜੇ ਪਹਿਲਾਂ ਹੀ ਕੁਝ ਘੱਟ ਨਫ਼ਰਤ ਨਹੀਂ ਸੀ ਕਰਦੇ ਮੈਨੂੰ। ਪਰ ਮੈਂ ਜੋ ਮੁੜ ਉਧਰੇ ਤੁਰ ਪਿਆ ਹਾਂ, ਕਿਹੜਾ ਮੂੰਹ ਲੈ ਕੇ? ਇਸ ਬੇਗ਼ੈਰਤੀ ਨਾਲੋਂ, ਇਸ ਜ਼ਿੱਲਤ ਨਾਲੋਂ ਤਾਂ ਮਰ ਜਾਣਾ ਚੰਗਾ। ਮਰ ਜਾਣਾ ਨਹੀਂ ਤਾਂ ਘੱਟੋ-ਘੱਟ ਇੰਨਾ ਤਾਂ ਹੋਣਾ ਹੀ ਚਾਹੀਦਾ ਜੋ ਮੂੰਹ ਕਾਲਾ ਕਰਕੇ ਕਿਸੇ ਪਾਸੇ ਨਿਕਲ ਜਾਵਾਂ। ਮੋਤੀ ਫੇਰ ਉਸੇ ਬੰਨੇ ਹੋ ਤੁਰਿਆ ਜਿੱਧਰੋਂ ਹੁਣੇ-ਹੁਣੇ ਉਸ ਕਦਮ ਮੋੜੇ ਸਨ। ਵਾਹੋ-ਤਾਈ ਤੁਰਦਾ ਗਿਆ ਮੋਤੀ ਤੇ ਤਦ ਤੀਕ ਤੁਰਦਾ ਹੀ ਗਿਆ, ਜਦ ਤੀਕ ਰੇਲਵੇ ਸਟੇਸ਼ਨ ਦਾ ਮੁਸਾਫ਼ਰਖ਼ਾਨਾ ਉਸ ਦੀ ਦ੍ਰਿਸ਼ਟੀ-ਗੋਚਰ ਨਹੀਂ ਹੋਇਆ। ਮੁਸਾਫ਼ਰਖ਼ਾਨੇ ਵਿੱਚ ਇਸ ਵੇਲੇ ਕੋਈ ਭੀੜ-ਭਾੜ ਨਹੀਂ ਸੀ, ਸ਼ਾਇਦ ਕਿਸੇ ਗੱਡੀ ਦੇ ਆਉਣ-ਜਾਣ ਦਾ ਵਕਤ ਨਾ ਹੋਣ ਕਰਕੇ। ਮੋਤੀ ਨੇ ਜਿਉਂ ਹੀ ਮੁਸਾਫ਼ਰਖ਼ਾਨੇ ਦੀ ਪਹਿਲੀ ਪੌੜੀ ਉੱਤੇ ਪੈਰ ਰੱਖਿਆ, ਜਿਵੇਂ ਕਿਸੇ ਨੇ ਧੱਕਾ ਦੇ ਕੇ ਉਸ ਨੂੰ ਕਈ ਕਦਮ ਪਿਛਾਂਹ ਹਟਾ ਦਿੱਤਾ ਹੋਵੇ। ਕਿੰਨਾ ਚਿਰ ਮੋਤੀ ਨੇ ਉਵੇਂ ਹੀ ਮੁਸਾਫ਼ਰਖ਼ਾਨੇ ਅੱਗੇ ਖੜ੍ਹਿਆਂ ਗੁਜ਼ਾਰ ਦਿੱਤਾ। ਕਦੀ ਦੋ ਕਦਮ ਪੌੜੀਆਂ ਵੱਲ ਵਧ ਜਾਂਦਾ ਤੇ ਕਦੇ ਚਾਰ ਕਦਮ ਪਿਛਾਂਹ ਹਟ ਜਾਂਦਾ। ਇੱਕ ਪੈਰ ਜੇ ਉਸ ਨੂੰ ਗੱਡੀ ਚੜ੍ਹਨ ਲਈ ਉਕਸਾ ਰਿਹਾ ਸੀ ਤਾਂ ਦੂਜਾ ਪੈਰ ਪਿੱਛੇ ਮੁੜਨ ਲਈ। ਇੱਕ ਨਹੀਂ, ਦੋ ਨਹੀਂ, ਕਈ ਭਾਂਤੋ-ਭਾਂਤੀ ਦ੍ਰਿਸ਼ ਇਸ ਵੇਲੇ ਉਸ ਦੀਆਂ ਅੱਖਾਂ ਅੱਗੇ ਆ ਰਹੇ ਸਨ, ਜਾਈ ਜਾ ਰਹੇ ਸਨ, ਜਿਵੇਂ ਕਿਸੇ ਨਾਟਕੀ ਸਟੇਜ ਉੱਤੇ ਪਟ ਪਰਿਵਰਤਨ ਹੋ ਰਹੇ ਹੋਣ। ਮਾਂ, ਮੇਰੀ ਬਦਨਸੀਬ ਮਾਂ! ਆਪ ਸੁੱਕੇ ਟੁੱਕ ਖਾ ਮੈਨੂੰ ਦੇਸੀ ਘਿਓ ਦੇ ਪਰੌਂਠੇ ਖਵਾਉਣ ਵਾਲੀ ਮਾਂ! ਤੇ ਉਸ ਮਾਂ ਨੂੰ ਇਸ ਸਭ ਕਾਸੇ ਦੇ ਬਦਲੇ ਅੱਜ ਮੈਂ ਕਿਹੜਾ ਇਨਾਮ ਦੇ ਕੇ ਜਾ ਰਿਹਾਂ, ਮੇਰਿਆ ਰੱਬਾ! ਜਿਸ ਕਹਿਰ ਵਿੱਚ ਆ ਕੇ ਮੈਂ ਉਸ ਹੱਡੀਆਂ ਦੀ ਮੁੱਠ ਨੂੰ ਏਡੇ ਜ਼ੋਰ ਨਾਲ ਧੱਕਾ ਦੇ ਕੇ ਮੂੰਹੋਂ ਦੇ ਮੂੰਹ ਫ਼ਰਸ਼ ਉੱਤੇ ਪਟਕ ਦਿੱਤਾ ਸੀ ਕਿ ਜੀਂਦੀ ਜਾਗਦੀ ਉਹ ਉੱਠ ਹੋਵੇਗੀ ਉੱਥੋਂ। ਜ਼ਰੂਰ ਉਸ ਦਾ ਮੱਥਾ ਪਾਟ ਗਿਆ ਹੋਵੇਗਾ। ਜ਼ਰੂਰ ਉਸ ਨੂੰ ਗ਼ਸ਼ ਆ ਗਈ ਹੋਵੇਗੀ। ਜ਼ਰੂਰ ਉਸ ਦਾ ਦਿਲ ਟੁੱਟ ਗਿਆ ਹੋਵੇਗਾ। ਜੇ ਫਿਰ ਵੀ ਉਸ ਦੇ ਸਰੀਰ ਵਿੱਚ ਜਿੰਦ ਅੜੀ ਰਹਿ ਗਈ ਹੋਵੇਗੀ ਤਾਂ ਮੇਰੇ ਨੱਸ ਆਉਣ ਦੇ ਸਦਮੇ ਨੇ ਵੀ ਬੇਸਵੇ ਉਸ ਨੂੰ ਮਾਰ ਮੁਕਾਇਆ ਹੋਇਆ। ਕੰਵਲ ਫੁੱਲ ਨੂੰ ਝੰਬ ਵਿੱਚੋਂ ਤੋੜਨ ਲੱਗਿਆਂ ਜਿਸ ਤਰ੍ਹਾਂ ਉਸ ਦੀ ਲੰਬੀ ਡੰਡੀ ਨਾਲ ਹੀ ਧੂੰਦੀ ਚਲੀ ਆਉਂਦੀ ਹੈ, ਉਦਾਂ ਹੀ ਮਾਂ ਬਾਰੇ ਇਸ ਕਿਸਮ ਦੇ ਉਦਗਾਰਾਂ ਨਾਲ ਟਾਕਿਆ ਹੋਇਆ ਰਾਣੋ ਦਾ ਪ੍ਰਸੰਗ ਬਦੋ-ਬਦੀ ਮੋਤੀ ਦੇ ਮਾਨਸ ਉੱਤੇ ਰੀਂਗਦਾ ਚਲਾ ਜਾ ਰਿਹਾ ਸੀ। ਕਿਹੜੀ ਗੁਲਾਮੀ ਕੀਤੀ ਸੀ ਭਲਾ ਉਸ ਨੇ ਮੇਰੀ? ਏਡੀ ਬੇਦਰਦੀ ਨਾਲ ਮੈਂ ਉਸ ਦੇ ਸੋਹਲ ਸਰੀਰ ਤੇ ਕੂਲੇ ਦਿਲ ਨੂੰ, ਦੋਹਾਂ ਨੂੰ ਮਸਲ ਕੇ ਰੱਖ ਦਿੱਤਾ। ਕੀ ਇਸ ਕਸੂਰ ਬਦਲੇ ਕਿ ਰਾਣੋ ਮੈਨੂੰ ਭੈੜੇ ਚੰਦਰੇ ਕੰਮਾਂ ਤੋਂ ਹਟਕਣ ਲਈ ਬੇਕਰਾਰ ਸੀ? ਕੀ ਇਸ ਦੋਸ਼ ਬਦਲੇ ਕਿ ਮੇਰੀ ਮਾਂ ਨੂੰ ਮੇਰੇ ਖ਼ੂਨੀ ਪੰਜੇ ਤੋਂ ਬਚਾਉਣ ਦੀ ਉਸ ਕੋਸ਼ਿਸ਼ ਕੀਤੀ ਸੀ? ਇਤਨਾ ਕਸਾਈਪਣਾ, ਇਤਨੀ ਬੇਦਰਦੀ! ਉਵੇਂ ਹੀ ਖੜ੍ਹਾ-ਖੜੋਤਾ ਮੋਤੀ ਕਿੰਨੀ ਦੇਰ ਤੱਕ ਇਸ ਕਿਸਮ ਦੇ ਵਾਹਨਾਂ ਵਿੱਚੋਂ ਵਹਿੰਦਾ ਰਿਹਾ। ਕੋਈ ਸੁੱਧ ਨਹੀਂ ਸੀ ਉਸ ਨੂੰ। ਛੇਕੜ ਉਸ ਦੀ ਵਿਚਾਰ-ਲੜੀ ਜਿਹੀ ਟੁੱਟੀ ਤਾਂ ਉਸ ਵੇਲੇ ਜਦੋਂ ਘੰਟੀ ਦੀ ਟਣ-ਟਣ ਆਵਾਜ਼ ਉਸ ਦੇ ਕੰਨੀਂ ਪਈ। ਸ਼ਾਇਦ ਕੋਈ ਗੱਡੀ ਆਉਣ ਵਾਲੀ ਸੀ। ਸ਼ਾਇਦ ਕੋਈ ਗੱਡੀ ਆਉਣ ਵਾਲੀ ਸੀ। ਉਹ ਢਿੱਲੇ ਪੈਰੀਂ ਪੌੜੀਆਂ ਚੜ੍ਹਨ ਲੱਗਾ ਤੇ ਰਵਾ-ਰਵਾ ਗੇਟ ਵੱਲ ਤੁਰਿਆ ਗਿਆ। ਉੱਚਰ ਤੱਕ ਗੇਟ ਕੀਪਰ ਨਹੀਂ ਸੀ ਆਇਆ। ਅੱਧੀ ਚੇਤਨਾ ਤੇ ਅੱਧੀ ਕੁ ਅਚੇਤਨਾ ਦੀ ਹਾਲਤ ਵਿੱਚ ਤੁਰਦਾ-ਤੁਰਦਾ ਉਹ ਗੇਟ ਅੰਦਰ ਪ੍ਰਵਿਸ਼ਟ ਹੋਇਆ। ਗੇਟ ਅੰਦਰ ਦਾਖ਼ਲ ਹੋਣ ਤੋਂ ਪਹਿਲਾਂ ਉਸ ਨੂੰ ਟਿਕਟ ਲੈਣੀ ਚਾਹੀਦੀ ਸੀ, ਇਸ ਗੱਲ ਦਾ ਚੇਤਾ ਹੀ ਕਿਸੇ ਨੂੰ ਸੀ। ਇਸ ਤੋਂ ਥੋੜ੍ਹਾ ਚਿਰ ਬਾਅਦ ਮੋਤੀ ਨੇ ਆਪਣੇ ਆਪ ਨੂੰ ਰੇਲ ਦੇ ਇੱਕ ਡੱਬੇ ਵਿੱਚ ਸਵਾਰ ਵੇਖਿਆ। ਡੱਬਾ ਥਰਡ ਕਲਾਸ ਦਾ ਹੈ ਜਾਂ ਸੈਕੰਡ ਦਾ? ਗੱਡੀ ਨੇ ਪਠਾਨਕੋਟ ਵੱਲ ਜਾਣਾ ਸੀ ਕਿ ਅੰਮ੍ਰਿਤਸਰ ਵੱਲ? ਮੋਤੀ ਵੀ ਭਲਾ ਜਾਣੇ। ਧੰਨਵਾਦ।